ਬੱਤਖ ਦੇਖੋ, ਬੱਤਖ ਦੇਖੋ ਭੱਜਦੀ ਕਿੱਦਾਂ ਹੈ। ਇਹ ਮੈਨੂੰ ਬਹੁਤ ਸੋਹਣੇ ਲੱਗਦੇ ਜਦੋਂ ਇੱਦਾਂ
ਕੀ ਕਰਦਾ ਵੇਖ ਪਾਈਆਂ।
ਉਹਦੇ ਨਾਲ ਚਿੰਬੜ ਗਿਆ, ਹੱਥ ਦੇ ਨਾਲ, ਉਂਗਲ ਦੇ ਨਾਲ। ਜੀ ਸਾਰਿਆਂ ਨੂੰ ਉਮੀਦ ਆ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। Welcome ਤੁਹਾਡੇ ਆਪਣੇ ਚੈਨਲ Sidhu Family ਦੇ ਵਿੱਚ। ਤੇ ਅੱਜ ਜੀ ਸਵੇਰ ਦੇ ਹੁਣ ਵੱਜੇ ਹੋਏ ਨੇ 8। ਆਪਾਂ ਕਰ ਰਹੇ ਆਪਣੇ ਘਰ ਦੇ ਕੰਮ ਧੰਦੇ। ਹੁਣ ਮੈਂ ਪਾ ਰਹੀ ਸੀ ਗੁਰਸ਼ਰਨ ਨੂੰ ਖੰਡ ਵਗੈਰਾ ਕੁਛ ਨਹੀਂ ਪਾਉਂਦੇ ਹੈਗੇ ਗੁਰਸ਼ਰਨ। ਇਹ ਸਾਰੇ ਕੰਮ ਮੈਂ ਹੀ ਕਰਦੀ ਆ, ਕਹਿ ਕਹਿ ਕੇ ਥੱਕ ਜਾਂਦੀ ਆ, ਫਿਰ ਸਮ ਟਾਈਮ ਕਰ ਦਿੰਦੇ, ਸਮ ਟਾਈਮ ਨਹੀਂ ਕਰਦੇ। ਪਰ ਇਸ ਟਾਈਮ ਅੱਧਾ ਘੰਟਾ ਮੈਂ ਉਠਾਉਣ ਨੂੰ ਲਾਤਾ ਉਹਨਾਂ ਨੂੰ। ਸਵੇਰੇ ਕੰਮ ਤਾਂ ਕੀਤਾ ਸੀ ਉਹਨਾਂ ਨੇ, ਧਾਰਾਂ ਵਗੈਰਾ ਕੱਢੀਆਂ ਸੀਗੀਆਂ ਤੇ ਹੁਣ ਫੇਰ ਦੁਬਾਰੇ ਪੈ ਗਏ ਸੀਗੇ, ਥੋੜ੍ਹੇ ਬਿਮਾਰ ਹੋ ਗਏ ਕੱਲ੍ਹ। ਤੇ ਇਸ ਟਾਈਮ ਪਸ਼ੂਆਂ ਨੂੰ ਪਾਣੀ ਪਿਲਾ ਰਹੇ ਆ ਤੇ ਮੈਂ ਸੋਚਿਆ ਮੈਂ ਖੰਡ ਖੁੰਡ ਵਗੈਰਾ ਪਾ ਦਾਂ। ਉਹ ਪਿਆਰੇ ਹੁਣ ਪਿਆਰੇ ਆ ਪਸ਼ੂ ਉਹ। ਇੱਧਰ ਆਪਾਂ ਟਾਈਮ ਤਾਂ ਕਾਫੀ ਹੋ ਗਿਆ। ਸਵੇਰੇ ਸਵੇਰੇ ਆਪਾਂ ਇਹਨਾਂ ਨੂੰ ਛੱਡ ਦਿੰਦੇ ਆ। ਆਹ ਮੁਰਗਾ ਗੁਰਸ਼ਰਨ ਦਾ ਫੇਵਰੇਟ ਆ। ਇੱਧਰ ਬੱਤਖ ਦੇਖੋ, ਬੱਤਖ ਦੇਖੋ ਭੱਜਦੀ ਕਿੱਦਾਂ ਹੈ। ਇਹ ਮੈਨੂੰ ਬਹੁਤ ਸੋਹਣੇ ਲੱਗਦੇ ਜਦੋਂ ਇੱਦਾਂ ਭੱਜਦੇ ਨੇ, ਫਾਸਟ ਹੋ ਜਾਂਦੇ ਨੇ ਫਿਰ ਇਹ। ਰਾਣੀ ਕਿੱਦਾਂ ਰਾਣੀ? ਖੇਤ 'ਚ ਬੈਠੇ ਕਰਕੇ ਹੁਣ ਥੋੜ੍ਹੇ ਥੋੜ੍ਹੇ ਪੱਲੜ ਛੱਡਣੇ ਸ਼ੁਰੂ ਕੀਤੇ ਆ ਤਾਂ ਕਿ ਪਸ਼ੂਆਂ ਨੂੰ ਠੰਡ ਨਾ ਲੱਗ ਜੇ। ਇੱਧਰ ਗੁਰਸ਼ਰਨ, ਹੈਲੋ ਬੋਲੋ ਗੁਰਸ਼ਰਨ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅੱਜ ਨੀਂਦ ਹੀ ਨਹੀਂ ਲੱਥੀ ਆ। ਕਹਿ ਕਹਿ ਕੇ ਉਠਾਇਆ। ਪਾਣੀ ਬੰਦ ਕਰ ਦੋ, ਬਹੁਤ ਜ਼ਿਆਦਾ ਹੋ ਜੂ ਫਿਰ। ਹੁਣ ਫਿਰ ਕੀ ਕਰਨਾ? ਪਰਾਲੀ ਉਹ ਕੱਢਣਾ ਵਾ ਅਚਾਰ ਟਰਾਲੀ ਚੋਂ ਕੱਢ ਦੋ, ਗਲ ਜਾਣੀ ਟਰਾਲੀ।
ਚਾਹ ਚੂਹ ਪੀ ਕੇ ਚਾਹ ਚੂਹ ਪੀ ਕੇ।
ਕਿੱਦਾਂ? ਆ ਚਾਹ ਪੀ ਕੇ ਫਿਰ ਡੈਕ ਤੋਂ ਧਵਾ ਲਿਆਇਓ ਹਨਾ ਟਰਾਲੀ ਘਰੇ ਕਿ ਮੋਟਰ ਤੇ ਲਾ ਕੇ ਧੋ ਦੋਗੇ?
ਕੀ? ਨਾ ਕਰੇ ਕੋਣ ਇਹ ਤੇ ਲੈ ਕੇ ਟਰੈਕਟਰ ਤਾਂ ਹੈ ਨਹੀਂ।
ਉਹ ਇਹ ਵੀ ਤਾਂ ਟਰਾਲੀ ਘਰੇ ਧੋਣੀ ਪਊ ਇੱਥੇ ਹੀ ਲਾ ਕੇ ਹਨਾ।
ਬਾਹਰ ਵੀ ਕਿਵੇਂ ਕੱਢਾਂਗੇ?
ਪੈਪ ਲਾ ਕੇ ਧੋਤੀ ਜਾਊ।
ਹੁਣ ਤਾਂ ਅੰਦਰ ਭੈਣ ਦਾ ਕਮਰਾ ਕੋਈ।
ਸਾਰੀ ਦਿਹਾੜੀ ਮੇਰੇ ਨਾਲ ਲੜੀ ਜਾਇਆ ਕਰੋ।
ਕੀ ਆ?
ਕੀ ਆ? ਲੈ ਆ ਗਏ ਆ।
ਆ ਗਿਆ ਮੇਰੇ ਕੋਲੇ ਉਹਦੀ ਆ ਜਾਂਦੀ ਆ।
ਸਹੀ ਗੱਲ, ਬਿਲਕੁਲ ਸਹੀ ਗੱਲ।
ਬੱਤਖ ਹੁਣ ਆਂਡੇ ਰੱਖੂਗੀ।
ਆ ਇਹਦੀ ਗਰਦਨ 'ਚ ਕੀ ਹੋ ਗਿਆ, ਜਿਵੇਂ ਮਧੋਲੀ ਲੱਗਦੀ ਐ ਇਹ ਤਾਂ।
ਬੱਤਖ ਹੁਣ ਆਂਡੇ ਰੱਖੂਗੀ।
ਬੱਤਖ ਰੱਖਦੀ ਆ, ਹਾਂ ਰੱਖੂਗੀ।
ਰੱਖੂਗੀ।
ਬਾਹਰ ਖੁੱਲਾ ਰਹਿਣ ਦੋ ਨਾ, ਜਦੋਂ ਮਰਜ਼ੀ ਅੰਦਰ ਆ ਕੇ ਆਂਡਾ ਦੇ ਜੀ।
ਨਹੀਂ, ਹਜੇ ਤਾਂ ਰੱਖਦੇ, ਰਾਤ ਨੂੰ ਰੱਖੂ ਇਹ, ਰਾਤ ਨੂੰ ਰੱਖਦੀਆਂ ਹੁੰਦੀਆਂ ਇਹ, ਰੱਖਦੀ ਰਾਤ ਨੂੰ ਰੱਖੂ ਇਹ।
ਅੱਛਾ, ਰਾਤ ਨੂੰ ਰੱਖੋ ਤੇ ਕੋਈ ਨਾ ਫਿਰ ਚਲੋ।
ਰਾਤ ਨੂੰ ਰੱਖੇ। ਮਈਆਂ ਮੁਈਆਂ ਨਮਾ ਕੇ ਐਂ ਧੁੱਪੇ ਬੰਨ੍ਹਤੀਆਂ। ਕਿਆ ਮਾਮਾ, ਤੈਨੂੰ ਕਹਿੰਦੇ ਹੁੰਦੇ ਕੰਮ ਨਹੀਂ ਆਏ ਤਾਂ ਕਰਦੇ। ਦੇਖ ਹੁਣ ਮਈਆਂ ਨਵਾ ਕੇ ਧੁੱਪੇ ਕਿਹਨੇ ਬੰਨੀਆਂ? ਮੈਂ ਬੰਨੀਆਂ ਇਹ।
ਹਾਂ, ਅੱਛਾ, ਪ੍ਰੂਫ
ਹਾਂ, ਹੁਣ ਤੂੰ ਗੱਲ ਕਰੀ ਇਹਨਾਂ ਨਾਲ।
ਪ੍ਰੂਫ ਵੀ ਦਿੱਤਾ ਵਾ। ਪਹਿਲਾਂ ਆਪਣੀਆਂ ਮੱਝਾਂ ਗਾਈਆਂ ਇੱਧਰ ਸੀ ਜੀ ਆਪਣੀਆਂ ਅੰਦਰ, ਤੇ ਹੁਣ ਫਿਰ ਉਹਨਾਂ ਨੂੰ ਬਾਹਰ ਸ਼ਿਫਟ ਕੀਤਾ ਜਾਊਗਾ, ਕਿਉਂਕਿ ਫਿਰ ਇੱਥੇ ਗਾਈਆਂ ਨੂੰ ਗਰਮੀ ਮਹਿਸੂਸ ਹੁੰਦੀ, ਗਾਈਆਂ ਹੋਰ ਤਰ੍ਹਾਂ ਦੀਆਂ ਹੁੰਦੀਆਂ। ਇਹਨਾਂ ਨੂੰ ਬਾਹਰ ਕੱਢ ਦਾਂਗੇ ਜੀ ਤੇ ਮੱਝਾਂ ਕਰ ਦਾਂਗੇ ਅੰਦਰ ਸ਼ਿਫਟ ਆਪਾਂ ਆਪਣੀਆਂ ਮੱਝਾਂ। ਚਲੋ
ਇਹਨਾਂ ਨੂੰ ਸਵੇਰੇ ਗੇੜਾ ਦਵਾ
ਇਹ ਮੈਂ ਰੋਟੀ ਉੱਤੇ ਪਾਈ, ਮੇਰੇ ਤਾਂ ਰੋਟੀ ਪਾਈ ਖਾਧੀ ਨਹੀਂ ਇਹਨਾਂ ਨੇ।
ਬਾਹਲਾ ਨਾ ਛੱਡਿਆ ਕਰ ਬਾਰ ਬਾਰ।
ਆਜੋ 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 ਆਜੋ।
ਕਰ ਜਾ, ਮੈਂ ਲਿਆਉਂਦਾ ਸਕੂਟਰੀ, ਇੱਕ ਮਿੰਟ।
ਆ ਪਾਣੀ ਮੈਂ ਸਾਫ਼ ਭਰ ਭਰ ਕੇ ਵੀ ਦੇਖ ਲੈ, ਫਿਰ ਗੰਦਾ ਕਰ ਦਿੰਦੇ ਆ ਇਹ।
ਆ ਬੱਤਖ।
ਗੰਦੀ ਚੁੰਝ ਪਾਉਂਦੀ ਆ ਵਿੱਚ ਹਨਾ।
ਹਾਂ, ਆਇਓ।
ਠੀਕ ਆ।
ਮੈਂ ਕਿਹਾ ਸਾਦੀ ਉਹਨਾਂ ਨੂੰ, ਸਾਦੀ ਉਹਨਾਂ ਨੂੰ।
ਹੂੰ ਹੂੰ ਆਈ ਆਵਾਜ਼ ਕਰਕੇ
ਚੱਲ ਯਾਰ,
ਆਜੋ।
ਆਇਆ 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 ਆਇਆ, ਹਟ ਹਟ ਹਟ। ਦੇਖ, ਤੈਨੂੰ ਕਹਿੰਦੇ ਕੰਮ ਨਹੀਂ ਕਰਦਾ, ਦੇਖ ਪਾਈਆਂ ਹੋਈਆਂ।
ਤਾਰਾ ਰਾਣੀ।
ਘਾਹ ਹੀ ਆਪਣਾ ਬਹੁਤ ਹੋ ਗਿਆ ਲਸਣ ਦੇ ਵਿੱਚ, ਘਾਹ ਕੱਢਣਾ ਪੈਣਾ। ਲਸਣ ਤਾਂ ਹੋ ਗਿਆ ਪਰ ਆਲੂ ਨਹੀਂ ਹੋਏ ਆਪਣੇ। ਮੋਟਰ ਚੱਲੀ ਜਾਂਦੀ ਆਪਣੀ, ਕਣਕ ਨੂੰ ਪਾਣੀ ਲੱਗਦਾ। ਲਾਈਟ ਚਲੀ ਗਈ ਕਿ ਬੰਦ ਕੀਤਾ?
ਬੰਦ ਕਰੀ ਆ।
ਅੰਦਰੋਂ ਹੀ ਲੈ ਜਾ ਤੂੰ, ਬੋਰਾ ਪਈਆਂ ਬੋਰੀਆਂ ਅੰਦਰ ਲੈ ਜਾ।
ਆਹੋ, ਇਹ ਰੱਖ ਦੇ ਭਰ ਕੇ।
ਇਹ ਹੱਥ ਨੇ ਲੈ ਜੀ, ਉਹ ਚੱਕ ਲਈ।
ਇਹ ਚਿੱਟੇ ਚੌਲ ਹੈਗੇ ਆ। ਉਹ ਪਤਾ ਹੈਗਾ ਬੱਕਰੀ ਨੂੰ ਤੇ ਵਿੱਚ ਪਾਈ ਪਏ ਨੇ।
ਨਾ ਨਾ ਪੈ ਹੋ।
ਇਹ ਚ ਕਿਵੇਂ ਚਿੱਟੇ ਚੌਲ ਹੋ ਜਾਣਗੇ?
ਇਹ ਬੱਕਰੀ ਨੂੰ ਪਾ ਦਿੰਦੇ ਆ ਕਈ ਵਾਰ।
ਆਹ ਰਾੜੀ ਜੀ ਕਹਿੰਦਾ ਵਿੱਚ ਦੇ।
ਹੁਣ ਬਈ ਮੈਂ ਦੇਖਿਆ ਤੂੜੀ ਸੁੱਟੀ ਵਿੱਚ ਕਣਕ ਦੀ ਛੱਡ ਦਿੰਦੇ ਆ, ਬੱਕਰੀਆਂ ਖਾਂਦੇ ਉਹਨਾਂ ਦੇ।
ਉਹ ਬੋਰੀਆਂ ਲੈ ਜਾ ਰਖਾ ਕੇ, ਇਹ ਹੱਥ ਨੇ ਲੈ ਜੀ।
ਆ ਜੀ ਫਣੀ ਵਾਲਾ ਇਹਦਾ।
ਚੱਲ ਪੁੱਤ ਰਖਾ।
ਲਿਆਓ ਲਿਆਓ, ਰਖਾਓ।
ਬਾਹਰ ਲਿਆ ਖਿੱਚ ਕੇ।
ਉਹ ਸੋਹਣੀਆਂ ਹੀ ਆ।
ਇੱਥੇ ਅੰਦਰ ਕੀ ਆ ਹੁਣ? ਬੋਰੀਆਂ ਅੱਛਾ ਇੱਥੇ ਨੇ। ਅੱਛਾ ਅੱਛਾ, ਚਲੋ ਚਲੋ ਰੱਖੋ।
ਆਹ ਡਾਇਆ ਹੋਇਆ ਝੋਨਾ, ਆਹ ਡਾਉਣ ਵਾਲਾ ਆਹ ਹਨਾ।
ਹੈ ਨਹੀਂ ਡਾਇਆ ਹੀ ਹੋਊਗਾ।
ਨਹੀਂ ਰਹਿੰਦਾ ਇਹ।
ਇਹਦਾ ਫਿਰ ਬਣੂ ਕੀ ਕੀ ਚੋਕਰ ਜਿਹਾ ਬਣੂਗਾ ਮੰਮੀ ਇਹਦਾ ਝੋਨੇ ਦਾ ਦਾਣਾ?
ਡਾਉਣਾ
ਇਹ ਤਾਂ ਉੱਲੀ ਲੱਗੀ ਹੋਣਾ ਖਰਾਬ ਆ।
ਨਹੀਂ, ਡਾਉਣਾ ਇਹ।
ਡਾਇਆ ਜਾਵੇ, ਡਾ ਦੋ।
ਮੈਂ ਕਿਹਾ ਇੱਥੇ ਤੋਤਾ ਸੀਗਾ ਇੱਕ ਫਿਰਦਾ ਉਹਦਾ ਇੱਕ ਪੱਲਾ ਖਰਾਬ ਟਾਈਮ ਨਾਲ ਉੱਥੇ ਹੀ ਬੈਠਾ ਹੋਣਾ ਕਿਤੇ ਉਹ।
ਐਵੇਂ ਨਾ ਮੁੰਡੇ ਨੂੰ ਦੱਸੀ, ਜਵਾਕ ਐਵੇਂ ਚੌੜਾ ਹੋਇਆ ਰਹਿੰਦਾ।
ਸੱਟ ਖਾ ਲੂ ਉਹ। ਆ ਗਿਆ ਦੇਖਿਆ ਤੇ ਕਿੰਨੇ ਲੱਗੇ ਹੋਏ ਆ ਨਾ, ਉਹ ਪਤਾ ਜੂਸ ਬਣਵਾਉਂਦੇ ਹੀ ਨਹੀਂ।
ਘਰੇ ਕੱਢਿਆ ਕਰਨਾ
ਦੀਵਾਲੀ ਵੇਲੇ ਲਾ ਲੈਂਦੇ ਨੇ ਸਾਰੇ ਲੈਣ ਵਾਲੇ ਆ। ਜੂਸ
ਸਹੀ ਆ।
ਆ ਬੰਨੇ ਕਿਹੜੇ ਆ?
ਕਢਾ ਲਿਆ ਕਰ ਗਿਆ ਤੂੰ।
ਮੌਸਮੀ ਵਿੱਚ ਪਾ ਕੇ
ਪੈਰ ਬੰਨਦੇ ਨਹੀਂ, ਪਤਾ ਨਹੀਂ ਕਾਹਤੋਂ ਘੁੱਟ ਕੇ ਨਹੀਂ ਬੰਨਦੇ ਵੇ।
ਜੂਸ ਬਣ ਜੂ।
ਉਹਨੂੰ ਘੁੱਟ ਕੇ ਬੰਨ ਮੁੜ ਕੇ ਭੈਣ ਰਾਹ ਨਹੀਂ ਖਿਲਰਿਆ ਕਰੂਗਾ।
ਆਪ ਹੀ ਬੰਨ ਲਓ ਫਿਰ,
ਮੂੰਹ ਹੀ ਰੱਖ ਮੈਨੂੰ ਮਗਰ ਤਾਂ ਖਾਊ।
ਜ਼ਿਆਦਾ ਵਜਨ ਨਾ ਹੋ ਜੇ।
ਉਹਨਾਂ ਨਾਲ ਆਈ ਜਾਵਾਂ ਜਾਂ ਫਿਰ ਉਹ ਤਾਰ ਖੋਲਣੀ ਪੈਣੀ ਆ। ਤਾਰ ਖੋਲਦੀ ਹੁਣ ਜਾ।
ਕਿਉਂ ਘਰ ਵਿੱਚ ਦੀ ਕੀ ਹੋ ਜੂ?
ਫਿਰ ਉਹ ਫਿਰ ਬਾਹਰ ਲਾਉਣਾ ਪੈਣਾ।
ਉੱਚਾ ਵਾ ਮੂਹਰੋਂ। ਕਿਹੜਾ ਬਾਹਰ?
ਉਹ ਉਧਰਲਾ ਸੜਕ ਵਾਲਾ।
ਲਾਵਾਂਗੇ।
ਤੇ ਫਿਰ ਲਾਵਾਂਗੇ।
ਚੱਲ ਫਿਰ ਆ ਬਾਤ ਲਾ ਦੇ ਅੰਦਰ।
ਚਲੋ ਫਿਰ
ਆ ਭਰ ਕੇ ਆਈ ਜਾਣਾ।
ਚਲੋ ਆ ਜਾਓ।
ਜਾ ਤੂੰ ਆਈ ਜਾਣਾ ਸੀ ਆਪਾਂ।
ਚੱਲ ਜਾ ਭੱਜ ਫਿਰ ਜਾਂ ਭਰਾ ਹੀ ਤਾਰ ਜੀ ਖੋਲ ਦੇ, ਮੈਂ ਲਾ ਦੂੰਗਾ ਕਿ ਆ ਇੱਥੇ ਕਹਿੰਦੀ ਘਾਹ ਵਾਲਾ ਸੱਚ ਕੋਈ ਘਾਹ ਨੀ ਗਾ ਮਾੜਾ।
ਘਾਹ ਹੀ ਆ, ਦੇਖੋ ਤੁਸੀਂ ਮੋਥਾ ਹੋਇਆ ਵਾ ਥੱਲੇ।
ਉਹ ਵਿਚਾਲੇ ਵਿਚਾਲੇ ਯਾਰ, ਹੁਣ ਕੋਈ ਪੈਰ ਖੜਦਾ ਹੋ ਗਿਆ ਔਰ ਮੈਂ ਮਿੱਟੀ ਕੱਢ ਕੇ ਬੱਟਾਂ ਲਾ ਦੇਣੀਆਂ, ਬੱਟਾਂ ਮੋਟੀਆਂ ਹੋ ਜਾਣਗੀਆਂ, ਮੋਠੇ ਨੇ ਮਰ ਜਾਣਾ।
ਨਹੀਂ ਸਾਈਡਾਂ ਤੇ ਹੈਗਾ ਤੇ ਹੈ, ਫਿਰ ਉਹਦਾ ਘਾਹ ਦਾ ਕੀ ਕਰੂੰਗੀ, ਕੱਢਣਾ ਹੀ ਪਊ।
ਉਹ ਉੱਤੇ ਮਿੱਟੀ ਲੱਗ ਜਾਣੀ ਆ, ਉੱਤੇ ਨਿਕਲ ਜਾਊਗਾ ਉਹ ਲਸਣ ਨੇ ਵੱਡਾ ਹੋ ਜਾਣਾ।
ਅੱਛਾ
ਐਂ ਕਰ, ਆਹ ਥੱਲੜੀ ਤਾਰ ਕੱਢਦਾ ਕੱਲੀ, ਉੱਤਲੀ ਦਾ ਤਾਂ ਨੂੰ ਚੱਕ ਲਈ ਲੰਘ ਜਾਣਾ ਵਾ। ਕੱਢ ਦੇਗੀ ਗੱਲਾਂ ਵਾਲੀ ਹੋਈ ਆ।
ਨਹੀਂ, ਕੁਛ ਕਹਿ ਨਹੀਂ ਸਕਦੀ ਮੈਂ।
ਪਰੇ ਹੋ ਯਾਰ, ਉਹਨੇ ਨੂੰ ਮੈਂ ਕੱਢ ਦੇਣੀ ਸੀ ਕਿੰਨੇ ਟਾਈਮ ਚ।
ਹੱਥ ਮੇਰਾ ਇੱਕ ਆ।
ਪਰੇ ਹੋ ਫਿਰ।
ਕੱਢੋ ਫਿਰ।
ਪਿੰਟੂ ਆਹ ਕੰਡੇ ਤੋਂ ਡਰੀ ਜਾਂਦਾ ਰਹਿੰਦਾ ਮੈਂ।
ਕਿਉਂ?
ਬੜਾ ਬੜਾ ਕਰਦਾ ਵਾ।
ਆਹ ਕੰਡੇ ਤੋਂ ਕੀ ਡਰਨਾ? ਇਹਦਾ ਕੀ ਹੈ?
ਪੁੱਠ ਕੰਡੇ ਜੇ।
ਕੁਛ ਉਹਨਾਂ ਨੂੰ ਪਤਾ ਹੋਊ ਇਹਦੇ ਬਾਰੇ।
ਕੀ ਪਤਾ ਸੁਭਾਅ ਪਤਾ ਐਵੇਂ ਬਸ ਆ ਮੜੀ ਤਾਰ ਤਾਂ ਚੱਕ ਕੇ ਥੱਲੇ ਨੂੰ ਲੰਘ ਜਾਣਾ ਵਾ।
ਆ ਜਾਓ। ਨਹੀਂ ਚੱਕ ਹੋਣੀ ਚੱਲ।
ਚੱਲ ਨਾ ਮੜੀ ਕਰਦੇ ਯਾਰ, ਬਸ ਆਈ ਲੰਘ ਜਾਣਾ ਮੈਂ, ਆਈ ਲੰਘ ਜਾਣਾ ਮੈਂ।
ਬਸ ਇੰਨੀ ਕੁ ਚੱਕ ਹੋਣੀ ਹੈ। ਚਲੋ ਫਿਰ, ਚਲੋ ਚਲੋ ਚਲੋ,
ਬਸ ਉਹ ਤਾਰ ਜੋ ਫਸਾਈ ਥੱਲੇ।
ਬਾਏ ਬਾਏ।
ਆਟਾ ਉੱਪਰ ਬਾਏ। ਮਾਰ ਮਾਰ ਆਈ, ਝੜਕੇ ਮਾਰ ਮਾਰ ਆਈ।
ਇਹ ਮੁੱਕ ਗਿਆ।
ਨਹੀਂ, ਥੋੜਾ ਜਿਹਾ ਸੀਗਾ ਮਸਾਂ ਪਹੁੰਚੀ। ਮੈਂ ਕਿਹਾ ਪਹੁੰਚ ਪਹੁੰਚ ਅੱਜ ਤੇ ਤੇਰੇ ਹੱਥ ਚ ਸਕੂਟਰੀ ਨੂੰ ਕਿਹਾ ਉਹ ਰਾਹ ਦੇ ਕਰਦੀ
ਆਹੋ, ਮਾੜੇ ਵੇਲੇ ਯਾਦ ਕਰ ਲਿਆ ਕਰੋ, ਚੰਗੇ ਵੇਲੇ ਯਾਦ ਕਰਿਆ ਨਾ ਕਰੋ। ਆਹ ਦੇਖੀ ਲੜੀ ਜਾਂਦੀਆਂ, ਹਾਏ ਹਾਏ।
ਉਹ ਭੈਣ
ਲੈ ਬੈੜੀ ਬੈੜੀ
ਹੈਂ? ਉਹ ਆਹੋ, ਬਾਈ ਚੌਲ ਮਰਜ਼ੀ ਕਰਦੀ ਆ। ਚੱਲ ਫਿਰ ਮੈਂ ਪਾਣੀ ਦੇਖ ਕੇ ਆਉਣਾ ਚਾਹ।
ਨਾ। ਹੁਣ ਤਾਂ ਆਪਾਂ ਕੋਲੇ ਸੀ, ਹਟਾਤਾ ਤੇ ਫੇਰ ਜਦੋਂ ਨਾ ਹੋਏ ਕੋਲੇ ਫੇਰ
ਉਹਨਾਂ ਕਿਹੜਾ ਸਿੰਘ ਆ ਮਰ ਜਾਣਗੇ ਇਹਨੂੰ
ਸਿੰਘ ਤਾਂ ਹੈ ਨਹੀਂ ਆ, ਵਿਚਾਲੜੀ ਨੂੰ ਮਾਰ ਦੇਣਗੀਆਂ। ਚੱਲ ਜਾਓ, ਕੋਠੀ ਦੇ ਬਾਹਰ ਲਾਇਓ ਫਿਰ।
ਪਾਣੀ ਦੇਖਿਆ ਮੈਂ ਕਿਆ।
ਤਾਂ ਬੜੇ ਕੰਮ ਕਰਦਾ ਫਿਰ।
ਹੈ ਪੁੱਤ,
ਆਉਂਦਾ ਹੀ ਰੌਲਾ ਪਾਉਣ ਲੱਗ ਗਿਆ, ਮਾੜਾ ਜਿਹਾ ਕੰਮ ਕਹਿ ਦਈਏ ਤਾਂ ਦੱਸਿਆ ਸਾਰਾ ਅੱਜ
ਐ
ਦੱਸਿਆ ਹੋਇਆ।
ਮਗਰ ਆਕੜ ਆਕੜ ਵੱਡੇ ਛੋੜਦਾ ਨਹੀਂ ਪਤਾ, ਇੰਨਾ ਬੋਲਦਾ, ਇੰਨਾ ਵਧੀਆ ਸੀ ਜਵਾਕ ਮਸਾ।
ਉਹ ਤੂੰ ਚੱਕ ਹੋਇਆ। ਇਹ ਤਾਂ ਬਹੁਤ ਸਿਆਣਾ ਸੀ।
ਦੂਜਾ ਉੱਥੇ ਆ ਕੇ ਖਰਾਬ ਹੋ ਗਿਆ
ਹੈ ਪੁੱਤ,
ਹੁਣ ਨੀ ਨਾ ਹੈ, ਹੁਣ ਥਾਪੀ ਦੇਣ ਲੱਗੀ ਫਿਰ ਹੁਣ ਤਾਂ ਡੰਡਾ।
ਨਾ। ਆਹੀ ਆ।
ਨੱਕ ਦੀ ਨਹੀਂ ਖਿੱਚਦੀ, ਐ ਖਿੱਚ ਫਿਰ ਮੈਂ ਖਿੱਚ ਤੇ ਲੈਣ ਦੇ।
ਹੈ ਫੇਰ ਤਾਂ ਦੁਖਦਾ ਹੀ ਆ ਮੈਂ। ਨਹੀਂ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੈ, ਕੱਢਣ ਹੀ ਨਹੀਂ ਦਿੰਦਾ। ਸ਼ੈਲ ਤਾਂ ਵੱਜੀ ਨਾਲੇ ਸੱਦੀ ਆ, ਕੱਢਣ ਨਹੀਂ ਦਿੰਦਾ, ਨਾਲੇ ਕਹਿੰਦਾ ਸੱਦੀ ਜਾਂਦਾ, ਕੱਢ ਦੇ।
ਤਾਂ ਰਹਿਣ ਦੇ ਫਿਰ, ਕੱਢ ਹੀ ਲੈਣਾ ਕੀ ਹੈ ਤੇ। ਅੱਖਾਂ ਦੇ ਹੱਥ ਰੱਖ ਲੈ ਸਾਹਮਣੇ।
ਨਹੀਂ ਆ। ਨਾ ਨਾ, ਦੁਖਦਾ ਨਹੀਂ, ਫੇਰ ਨਹੀਂ, ਫੇਰ ਐਵੇਂ ਬੈਠੀ ਰਹਿਣ ਦੋ ਇਹਨੂੰ।
ਦੋਖ ਇੱਕ ਵਾਰੀ ਲੱਗੂ, ਫਿਰ ਪਾਕ ਪੈ ਜੂ ਵਿੱਚ।
ਨਹੀਂ ਨਾ ਤਾਂ ਕਰ ਦੋ।
ਆ ਉਂਗਲੀ ਵਾਂਗੂ, ਤੇਰੀ ਉਂਗਲੀ ਵਾਂਗੂ ਹੋ ਜਾਣਾ। ਉਂਗਲੀ ਦਿਖਾ ਤੇਰੀ ਹੁਣ ਕਿਵੇਂ ਆ।
ਨਹੀਂ।
ਲਿਆ, ਉਂਗਲ ਤਾਂ ਠੀਕ ਹੋ ਗਈ।
ਇਹਦੇ ਵਾਂਗੂ ਹੋ ਜਾਣਾ ਉਹਨੇ ਵੀ।
ਲਿਆ, ਮੈਨੂੰ ਦੇਖ ਲੈਣ ਦੇ ਇੱਕ ਵਾਰੀ।
ਨਹੀਂ, ਦੁਖਦਾ, ਦੁਖੂਗਾ।
ਸਬਰ ਕਰ। ਜੋ ਐ ਖਿੱਚਦਾ ਇੱਕ ਵਾਰੀ ਐ ਫੜ ਕੇ ਨਾ, ਐ ਕਰਕੇ ਐ ਖਿੱਚ ਦੇਣਾ ਬਸ,
ਦੁਖਦਾ ਨਹੀਂ ਆਏ ਪੱਕਾ
ਨਿਕਲ ਜਾਣਾ ਉਹਨੇ ਮਾੜੇ ਜਿਹੇ ਨਾਲ।
ਦੁਖਦਾ।
ਤੇ ਖਿੱਚੇ ਤਾਂ ਨਹੀਂ ਦੁਖਦਾ ਹੁੰਦਾ।
ਨਹੀਂ ਮੰਮਾ,
ਆਰਾਮ ਆਜੂ।
ਸਾਰੇ ਫੜ ਇਹਨੂੰ।
ਮੇਰੇ ਵੀ ਫਸਿਆ ਹੋਇਆ, ਮੈਂ ਖਿੱਚ ਕੇ ਕੱਢ ਲਿਆ ਮੂੰਹ ਨਾਲ।
ਮੈਨੂੰ ਦਿਖਾ ਪਹਿਲਾਂ, ਮੈਨੂੰ
ਨਹੀਂ।
ਦਾਦੀ ਦੀ ਮੰਮੀ ਐਨਕ ਦਿਖਾਉ।
ਦਿਖਾ ਦੇ ਜਦ ਮੈਂ ਖਿੱਚਦੀ ਨਹੀਂ, ਮੈਂ ਦੇਖਣ ਨੂੰ ਹੀ ਆ।
ਸ਼ੈਲ ਤਾਂ ਵੱਜੀ, ਮੈਂ ਕਿ ਕੱਢ ਨਹੀਂ।
ਸਣੀ ਸਣੀ
ਦੇਖਣ ਨੂੰ ਹੀ, ਵਿਖਾ ਤਾਂ ਸਹੀ।
ਨਹੀਂ।
ਵਿਖਾਉਂਦਾ ਵੀ ਨਹੀਂ ਮੈਨੂੰ ਤਾਂ।
ਤੇ ਨਹੀਂ ਕੱਢੀ ਸਾਦਾ ਕਿਉਂ?
ਤੂੰ ਜਾ, ਮੈਂ ਨਹੀਂ।
ਮੈਂ ਚੱਲਿਆ ਉੱਧਰ ਫੜਦਾ, ਮੈਂ ਕਿਹਾ ਬਣਾ ਲਾ, ਆਹ ਫੜਦਾ, ਆਹ ਵੀ ਫੜਦਾ।
ਜਾ ਭੱਜ, ਜਾ
ਫੜਦਾ ਨੀ ਮੇਰੇ
ਇਹਨੇ ਇਹ ਤਾਂ ਇੱਕ ਚੀਜ਼ ਨਹੀਂ ਹੁੰਦੀ ਕੀ,
ਭੱਜ ਜਾ। ਜਾ ਹਾਂ, ਚੜਾਈ ਨਾ ਤੇ ਨਹੀਂ ਕਢਾ ਲਾ।
ਇਹਨੂੰ ਕਢਵਾਉਣਾ ਹੀ ਪੈਣਾ।
ਉਹ ਪਸ਼ੂ ਬੰਨਣ ਚੱਲੇ, ਪਿੱਛੇ ਰੱਖ ਹੱਥ।
ਲੈ ਬੈਠ।
ਉਹ ਤਾਂ ਪਸ਼ੂ ਬੰਨਣ ਚੱਲਿਆ, ਪਸ਼ੂ ਬੰਨਣ ਚੱਲਿਆ।
ਗਿਆ ਡੈਡੀ ਤੂੰ ਗਏ, ਡੈਡੀ ਗਏ ਪੁੱਤ। ਹੋ ਜਾਂਦੇ ਨੇ। ਬਹਿ ਜਾ ਹੁਣ।
ਇਹਨੂੰ
ਅਰੇ ਜਾ ਉੱਠ
ਨਾ ਮੇਰਾ
ਕਢਵਾਉਣਾ ਹੀ ਨਹੀਂਗਾ, ਮੈਨੂੰ
ਭੱਜ
ਟਾਈਮ ਨਾ ਖਰਾਬ ਕਰ, ਨਹੀਂ ਕਰਨਾ ਟਾਈਮ ਨਹੀਂ ਹੈ।
ਪਤਾ। ਇਹਨੂੰ ਕਢਵਾਉਣਾ ਹੀ ਨਹੀਂ, ਕਢਵਾਉਣਾ ਹੀ ਨਹੀਂ।
ਭੱਜ।
ਮੈਂ ਕਹਿਣੇ ਮੈਂ ਖਾਊਂਗਾ ਮੈਗੀ।
ਚੱਲ ਪੁੱਤ, ਤੂੰ ਕੀ ਖਾਣਾ ਪੀਣਾ ਵਾ? ਮੈਂ ਕਿ ਕੱਲ ਬਣਾਈ ਸੀ।
ਫਿਰ ਅੱਜ
ਰੋਟੀਆਂ ਖਾਣਾ ਨਾ ਸਾਲੇ ਮੈਗੀ ਦੇ, ਕੱਲ ਮਰਦੇ ਸੀ ਜਦੋਂ ਬਣੀ ਸੀ।
ਮੈਂ ਕਰ ਗਿਆ ਵਾ ਚੁੰਡੀ ਵੜਤੀ।
ਲੰਗਰ ਖਾਂਦਾ ਲੰਗਰ।
ਮੈਂ ਚੁੰਡੀ ਕਿੰਨੀ ਜ਼ੋਰ ਦੇ ਵੜਦਾ।
ਕਿਸੇ ਦੁਕਾਨ ਤੋਂ ਪੈਸੇ ਨਹੀਂ ਲੈਣ ਦਿੰਦੇ ਸਿਰੋਂ।
ਲੰਗਰ ਖਾ ਲੋ, ਲੰਗਰ ਖਾ ਲੋ, ਲੰਗਰ।
ਹਾਂ, ਦੁਕਾਨਾਂ ਤੋਂ ਪੈਸੇ ਨਹੀਂ ਸਿਰੋਂ ਲੈਣ ਦਿੰਦੇ।
ਫਰਕਾ ਲੈ ਦਵਾਉਣਾ ਹੀ ਹੈ।
ਤੇਰੇ ਸੱਚ ਮੇਰੀ ਗੱਲ ਸੁਣ, ਤੇਰਾ ਉਹ ਮੈਂ ਲੈ ਕੇ ਆਂਦਾ ਬੋਰਨਵੀਟਾ।
ਉਹ ਕਿੱਦਾਂ ਚੜ ਗਿਆ ਹੁਣ?
ਅੰਦਰ ਜਾ, ਉੱਧਰ ਨਿਕਲ ਜਾ,
ਬੋਰਨਵੀਟਾ ਉੱਪਰ
ਕਿੱਦਾਂ ਚੜ ਗਿਆ ਹੁਣ?
ਉੱਧਰ ਨਿਕਲ ਜਾ।
ਚੜ ਗਿਆ ਤਾਂ ਬੋਰਨਵੀਟਾ ਲੈ ਕੇ ਆਂਦਾ ਤੇਰਾ।
ਗੁੱਡਾ ਬਣਾਉਣ ਚਲਿਆ ਗਿਆ ਨਾ। ਬਸ ਉਹਨੇ ਕੀ ਕਢਾਉਣੀ
ਬੋਰਨਵੀਟਾ ਇਹ ਥੋੜਾ ਪੀਣਾ, ਦੁੱਧ ਪੀਂਦਾ।
ਦੋ ਫਿਰ ਕੌਣ ਬੀਟਾ
ਬਸ।
ਅੱਜ ਸੱਟ ਤੋਂ ਨਹੀਂ।
ਅਮਾ ਫੋਨ
ਆਉਂਦਾ ਹੀ ਚੱਕ ਲਿਆ ਕਰ ਫੋਨ, ਤੇਰਾ ਹੀ ਖਰਾਬ ਕੀਤਾ ਹੋਇਆ ਸੀਗਾ ਫੋਨ ਇਹ।
ਜੀ ਕਰਦਾ,
ਮੈਂ ਕਹਿ ਮੈਂ ਕਿਹਾ ਤੇ ਫੋਨ ਨਹੀਂ ਛੱਡਦਾ ਕਿ ਛੱਡਦਾ ਜਵਾਬ ਵੇਖਦੇ ਨੀ।
ਆਹੋ,
ਜੀ ਕਰਦਾ,
ਉਹ ਹੀ ਲੱਗ ਜਾਂਦਾ, ਇੰਨਾ ਵਿਗੜਿਆ ਜਵਾਬ ਇਹ।
ਏਡਾ ਵਿਗੜਿਆ ਇਹ,
ਕੱਲ ਨੀ ਲੋਟ ਉੱਠ ਤੇ
ਜੀ ਕਰਦਾ,
ਤੈਨੂੰ ਪੁੱਛਣਗੇ ਤੈਨੂੰ।
ਮੰਮਾ ਨੂੰ ਮਣ ਬੋਲਦਾ ਮੈਨੂੰ ਬਸ।
ਜੀ ਕਰਦਾ।
ਆਹੋ, ਜੀ ਤਾਂ ਬਹੁਤ ਕੁਛ ਕਰਦਾ ਤੇਰਾ।
ਹੁਣ ਸ਼ਿਕਾਇਤਾਂ ਲਾ
ਆ ਕੀ ਕਰ ਲਿਆ? ਹੱਥ ਹੀ ਚੁੰਬੜ। ਇਹ ਕੰਮ ਵਧੀਆ ਵਾ। ਆ ਇਹ ਫੈਵਿਕਵਿਕ ਲਾ ਕੇ ਨਾ ਗੇਟ ਨਾ ਲਾ ਦੇਵੇ,
ਲੱਗ ਗਿਆ, ਮੈਨੂੰ ਤਾਂ ਪਤਾ ਨਹੀਂ ਸੀ ਉਹ ਭੈਣ ਥੱਲੇ ਤੁਰੀ ਜਾਂਦੀ ਆ।
ਗੇਟ ਨਾ ਚਿੰਬੜਾ ਦੇਵੇ ਤਾਂ ਗੇਟ ਕੋਲ ਹੀ ਖੜੇ ਰਹੋਗੇ।
ਹੁਣ ਕੀ ਕਰੀਏ ਇਹਦਾ? ਹੈ ਮਾਸ ਰਹਿੰਦਾ ਯਾਰ,
ਹੌਲੀ ਹੌਲੀ ਲਾ ਲਓ। ਜ਼ਿਆਦਾ ਤੁਸੀਂ ਉਹ ਕਰਤਾ
ਵੱਧ ਸੀਗੀ ਆ ਵੇ।
ਹੈ, ਜ਼ਿਆਦਾ ਦਬਾਤਾ ਨਾ, ਉਹਦੇ ਨਾਲ ਚਿੰਬੜ ਗਿਆ ਹੱਥ ਦੇ ਨਾਲ, ਉਂਗਲ ਦੇ ਨਾਲ। ਹੁਣ ਮੂੰਹ ਤੇ ਬਣਾਇਆ
ਮੈਂ ਪਾਣੀ ਪਾ ਕੇ ਦੇਖਾਂ।
ਕੱਟ ਜੂ ਉਹ।
ਸਿੱਬਲ ਪੁੱਛੇ ਸਿੱਬਲ।
ਚੀਬੋ ਕੀ ਹੁੰਦੀ? ਮੰਮੀ ਹੁੰਦੀ ਆ।
ਓ ਬੋ ਆ ਕਿਵੇਂ ਲਊਗਾ? ਆ ਮੂੰਹ ਤੋਂ ਗਿਆ। ਆ ਲੱਗਦਾ ਲੈ ਕੇ ਖਿੱਚ ਕੇ ਵੜ ਕੇ ਲਾ ਦੇ। ਬਾਬਾ ਆ ਅਗਲਾ ਮੜਾ ਜਿਹਾ ਥਾਂ ਉਹਦਾ ਵੀ ਮੜਾ ਖਿੱਚ, ਉਹ ਚੀਜ਼ ਪੈਂਦੀ ਆ।
ਹਾਂ, ਤੋੜਨਾ ਪੈਣਾ ਹੁਣ ਤੇ।
ਓ ਉਂਗਲ ਵੱਢਣੀ ਪੈਣੀ ਆ।
ਮੈਂ ਤੋੜਨਾ ਪੈਣਾ
ਨਾ ਨਾ, ਉਂਗਲ ਵੱਢ ਦਿੰਨੇ ਆ।
ਪਾਣੀ ਚ ਦੇਖ ਲੈ ਹੋ ਕੇ ਪਾਣੀ ਚ।
ਹੈ।
ਮੈਂ ਖਰਾਬ ਹੋ ਜੂ।
ਆਹੀ ਆ ਬੱਤੀ ਨੀ।
ਖਰਾਬ ਹੋ ਜੂ।
ਓਏ ਨਹੀਂ, ਉਹ ਤਾਂ ਅੱਡਾ ਯਾਰ, ਇਹ ਕਿਵੇਂ ਖਰਾਬ?
ਫਿਰ ਇਹਨੂੰ ਤੋੜ ਦੇ, ਲੈ ਜਾਣੀ ਹੈ, ਤੋੜ ਦੇ।
ਲੈ ਤੋੜਦਾ ਤੇ
ਨਹੀਂ ਨਹੀਂ ਨਹੀਂ, ਉਂਗਲ ਵੱਢਣੀ ਪਊਗੀ।
ਇਹ ਗਿੱਜੀ ਕੰਮ ਨਹੀਂ ਆਉਣੀ।
ਉਂਗਲ ਵੱਢ ਦਿੰਦੇ ਆ, ਕਹਿੰਦੀ ਵਧੀਆ ਸੀ। ਲੈ ਗਿਆ।
ਇਹ ਨਹੀਂ
ਆਹੀ ਲਈ ਫੜੀ। ਦੱਸੋ ਦੱਸਿਓ ਜੀ, ਇਹ ਹੁਣ ਤਾਂ ਚੱਲ ਪੰਗੇ ਪੁੰਗੇ ਲੈ ਕੇ ਆਪਾਂ ਲਾ ਲੈਣੀ ਪੱਕੀ ਨਾ।
ਸੀਪੋ ਸੀਪੋ ਕਰਦਾ ਜਿਵੇਂ ਬਾਪੂ ਹੁੰਦਾ,
ਦੱਸਿਓ ਹਨਾ ਕਮੈਂਟ ਕਰਕੇ।
ਜਿਵੇਂ ਬਾਪੂ ਹੁੰਦਾ, ਸੀਪੋ ਸੀਪੋ ਕਰੀ ਜਾਊ।
ਮੈਂ ਅੱਗੇ ਕਿਹਾ ਮੰਮੀ ਹੁੰਦੀ ਸਿੱਬੋ ਕੀ ਹੁੰਦੀ ਆ?
ਮੈਂ
ਮੈਂ ਕਿਹਾ ਮੰਮੀ ਹੁੰਦੀ ਆ, ਸਿੱਬੋ ਕੀ ਹੁੰਦੀ ਆ?
ਬਾਕੀ ਨਾ ਕਮੈਂਟ ਕਰਕੇ ਦੱਸਿਓ ਨਾ, ਕਈ ਵਾਰ ਫੇਰ ਲੱਗ ਜਾਂਦੀ ਹੁੰਦੀ ਹੈ, ਪਤਾ ਨਹੀਂ ਲੱਗਦਾ ਵੀ ਇਹ ਸੌਖਾ ਤਰੀਕਾ ਲਾਉਣ ਦਾ ਕਿਵੇਂ।
ਇਹਨੂੰ ਕਰ, ਮਾਮੇ ਨੂੰ ਦੱਸੂ, ਮਾਮੇ ਨੂੰ ਮੈਂ ਬੀਬੋ ਸੀਪੋ ਕਰੇ, ਬਾਪੂ ਹੁੰਦਾ ਮੇਰਾ ਇਹ।
ਓਹੋ,
ਉਰਲੇ ਮੈਂ ਲਾਵਾਂ।
ਯਾਰ ਤੂੰ ਤਾਂ ਖਿੱਚ ਦੇਂਗੇ, ਫੜ ਕੇ ਖਿੱਚ ਦੇਣੀ ਆ।
ਨਹੀਂ,
ਤੇ ਤੂੰ ਕਰ ਦੇ ਜਵਾਕਾਂ ਨੂੰ ਰੇ।
ਨਾ ਬਾਈ ਹੱਥ।
ਜਵਾਕਾਂ ਤੇ ਤਰਸ ਕਰਦੇ ਹੁੰਦੇ ਆ। ਲੈ ਮੈਂ ਦੇਖਾਂ।
ਜਵਾਕਾਂ ਦਾ ਦੁੱਖ ਨਹੀਂ ਲੱਗਦਾ।
ਉਹ ਲੈ ਚੱਲੀ, ਹਾਂ ਲੈ ਚੱਲੀ ਉਹ ਹਾਂ।
ਟਿੱਡੀ ਟਿੱਡਾ ਜਿਹਾ ਲੱਗਦਾ ਉਹ ਟਿੱਡੇ ਜਿਹੇ ਤੋਂ ਡਰੀ ਜਾਊ।
ਨੋ,
ਫੋਟੋ ਤੇ ਟਿੱਡਾ ਜਿਹਾ ਲੱਗਦਾ।
ਟਿੱਡਾ ਜਿਹਾ ਹੀ ਲੱਗਦਾ।
ਅੱਧਾ ਮਾਸ ਨਾਲ ਗਿਆ ਭੈਣ ਚੋਦ ਉੱਤਰਲਾ ਉੱਤਰਲਾ ਜਿਹੜਾ ਉੱਤੇ ਉੱਤੇ ਮਾਸ ਹੁੰਦਾ ਨਾ।
ਓਹੋ ਹੋ ਹੋ। ਮੰਮੀ, ਉਹਨੂੰ ਘੂਰੇ ਦੀ ਸਜ਼ਾ ਮਿਲ ਗਈ। ਨਿਆਣੇ ਨੂੰ ਸਕੂਲੋਂ ਆਏ ਨੂੰ ਘੂਰੇ ਦੀ ਸਜ਼ਾ ਮਿਲ ਗਈ।
ਬਾਂਸੀ ਸ ਲੱਗ ਗਈ।
ਕਿਉਂ ਸਨੀ ਕੀ ਕਰਦੇ ਵੇ?
ਉਹ ਸਣੀ ਓਏ,
ਸਨੀ ਨੂੰ ਘੂਰਿਆ ਸੀ ਸਕੂਲੋਂ ਆਉਂਦੇ ਨੂੰ, ਮਿਲ ਗਈ ਸਜ਼ਾ।
ਘਰੋਂ ਕਰਨ ਦੇ ਪਾਣੀ ਬਣਾ।
ਹੁਣ ਸ਼ੀਸ਼ੀ ਕਰੀ
ਡੈਡੀ ਇਹਦਾ ਕੀ ਹੋ ਗਿਆ? ਭੱਜ ਕੇ ਆ।
ਆਓ ਭੱਜ ਕੇ ਹੁਣ।
ਆਏ ਉਂਗਲ ਵੱਢਣੀ ਪੈਣੀ ਆ ਉਹਦੀ। ਲਿਆਓ ਕੰਧ ਤਿੱਖੀ ਕਰਕੇ। ਉਹ ਵੇਖ ਜਾ ਕੇ।
ਉਹ ਪੈਸੇ ਫੈਵੀਕਵਿਕ ਲਾਈ ਨਾਲ ਚੁੰਬੜ ਗਿਆ, ਮੇਰੇ ਹੱਥ ਨੂੰ ਚੁੰਬੜ ਗਿਆ।
ਬਾਂਸੀ ਚ ਲੱਗ ਗਈ।
ਕੱਢ ਪਾਣੀ ਨਾਲ, ਗਰਮ ਪਾਣੀ, ਗਰਮ ਗਰਮ ਪਾਣੀ ਲਿਆ,
ਗਰਮ ਪਾਣੀ ਦਾ ਲੈ ਬਰਾ ਹੱਥ ਨਾਲ ਮੱਚੂ ਭੁੱਖੜ।
ਫੇਰ ਹੀ ਤਾਂ ਨਿਕਲੂ।
ਨਹੀਂ ਨਹੀਂ ਨਹੀਂ, ਉਂਗਲ ਵੱਢਣੀ ਪਊ ਪਤਾ ਨਾ, ਉਂਗਲ ਵੱਢਣੀ ਪਊ ਲੱਗਦਾ ਤਾਂ ਹੀ ਹੈ।
ਨਹੀਂ ਲੈ ਗਈ।
ਵੱਢ ਗਏ।
ਗਰਮ ਪਾਣੀ ਲਓ, ਪੂਰਾ ਗਰਮ
ਤੈਨੂੰ ਪਤਾ ਡੈਡੀ ਨੇ ਬੋਲਿਆ ਸੀ ਆਉਂਦੇ ਨੇ ਸਕੂਲਾਂ ਨੇ, ਸਜ਼ਾ ਮਿਲ ਗਈ ਨਾ।
ਮੈਂ ਤੈਨੂੰ ਕੀ ਕਿਹਾ ਸੀਗਾ?
ਹਾਂ, ਘੂਰਿਆ ਸੀ ਨਿਆਣੇ ਨੂੰ ਐਵੇਂ।
ਮੈਂ ਬਿਲਕੁਲ ਇਹੋ ਹੀ ਕਿਹਾ ਸੀ ਕਿ ਚੱਕ ਦੇ।
ਕਿਉਂ ਨਹੀਂ ਉਂਗਲ ਵੱਢਣੀ ਪਊ ਨਾ?
ਭਾਈ ਭਾਈ ਪਈ ਉਹ ਭੁੱਖਾ ਤੇ ਆਇਆ ਜਵਾਕ ਆਇਆ।
ਵੱਢਣੀ ਪਊ, ਵੱਢ ਗਏ।
ਗਰਮ ਗਰਮ, ਜਿਵੇਂ ਆਪਾਂ ਗਰਮ ਗਰਮ ਪਾਣੀ ਲਾਉਂਦੇ ਹੋ ਨਾ, ਉਹ ਪਾਣੀ ਲਓ ਪਾ
ਯਾਰ ਮੇਰੇ ਤਾਂ ਲੇਟ ਆਈ ਜਾ ਪੀਲਾ
ਲੈ
ਕੇ ਥੋੜਾ
ਕਰ।
ਗਿਆ।
ਲੈ ਗਿਆ ਹੈ।
ਅਗਦੀ ਏ ਚੱਲ ਓਏ ਆਵੇ ਕੀ ਦਾ
ਹਾਂ
ਅੱਛਾ, ਖਾ ਖਾ ਉਂਗਲ ਦਾ ਕੀ ਬਣਿਆ?
ਆਏ।
ਹਾਂ, ਇਹ ਇੱਕ ਮਿੰਟ ਖੜ, ਕੀ ਬਣਿਆ?
ਮਾਸ ਲੈ ਗਿਆ।
ਰੈੱਡ ਹੋ ਗਈ ਨਾ।
ਆਹ ਮਾਸ ਲੈ ਗਿਆ ਉੱਤੋਂ ਮਾੜਾ ਮਾੜਾ, ਉੱਤਲਾ ਮਾਸ ਨਾ ਆਪਣੀ ਜਗ੍ਹਾ ਪਰਤ ਉਹ ਲੈ ਗਈ ਉੱਤੋਂ, ਆਪ ਨਾਲ ਲੱਗ ਗਿਆ।
ਹੂੰ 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 ਚਲੋ। ਓਹੋ ਹੋ ਹੋ।
ਹੁਣ ਧਿਆਨ ਨਾਲ ਕਰਾਂਗੇ, ਹੁਣ ਨੀ ਪੰਗਾ ਲੈਣਾ ਸੀ ਇੱਥੇ।
ਆਹੋ।